ਨਾਬਾਲਗ ਲੜਕੀ ਅਤੇ ਉਸ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਸੀਪੀਆਈ ਵੱਲੋਂ ਪੀੜਤ ਪਰਿਵਾਰ ਨਾਲ ਮਿਲ ਕੇ ਥਾਣਾ ਸਦਰ ਫਾਜ਼ਿਲਕਾ 'ਚ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਆਗੂਆਂ ਨੇ ਇੱਕ ਵਿਅਕਤੀ ਵੱਲੋਂ ਨਾਬਾਲਗ ਲੜਕੀ ਨਾਲ ਛੇੜਛਾੜ ਕਰਨ ਦੇ ਦੋਸ਼ ਲਗਾਉਂਦਿਆਂ ਪੁਲਿਸ ਤੋਂ ਲੜਕੀ ਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਗਈ।
ਛੇੜਛਾੜ ਕਰਦਾ ਸੀ ਮੁੰਡਾ ਤੇ ਦਰਖਾਸਤ ਦਿੱਤੀ ਸੀ, ਇਹਨਾਂ ਸਾਡੀ ਸੁਣਵਾਈ ਨਹੀਂ ਕੀਤੀ। ਸਰਪੰਚ ਕਹਿੰਦਾ ਮੈਂ ਤੁਹਾਡੇ ਤੇ ਪਰਚਾ ਕਰਾ ਦੇਣਾ। ਛਿੰਦਰ ਸਿੰਘ ਥਾਣੇ ਤੋਂ ਬਾਹਰ ਨਿਕਲੀ ਸੀ, ਉਦੋਂ ਕੀਤੀ ਸੀ। ਕੋਈ ਨਹੀਂ, ਤੁਸੀਂ ਘਰੇ ਜਾਓ, ਧਮਕੀਆਂ ਵੀ ਦਿੰਦੇ ਨੇ ਅੱਗੋਂ। ਫਿਰ ਅਸੀਂ ਚਲੇ ਜਾਈਦੇ ਘਰਾਂ ਨੂੰ। ਅਸੀਂ ਕਹਿੰਦੇ ਸਾਨੂੰ ਉਹਦੇ ਤੇ ਪਰਚਾ ਕੀਤਾ ਜਾਏ। ਤੇ ਮੁੰਡਾ ਸਾਡਾ ਸਕੂਲ ਗਿਆ, ਉਹਨਾਂ ਕੁੱਟਾ ਵੀ ਹੈ ਸਕੂਲ ਚ ਬਾਹਰ ਨਿਕਲਦੇ ਸਾਰ। ਸਾਡੀ ਲੜਾਈ ਵੀ ਨਹੀਂ ਹੋਈ, ਐਵੇਂ ਦਰਖਾਸਤ ਦੇ ਦਿੱਤੀ।
ਅੱਜ ਜੀ ਧਰਨਾ ਸਦਰ ਥਾਣਾ ਫਾਜ਼ਿਲਕਾ ਦੇ ਐਸਐਚਓ ਦੇ ਖਿਲਾਫ, ਹਰਦੇਵ ਸਿੰਘ ਬੇਦੀ ਦੇ ਖਿਲਾਫ ਲਾਇਆ ਹੈ। 10 ਸਾਲ ਦੀ ਉਹਦੀ ਉਮਰ ਹੈ, ਮਹੀਨੇ ਤੋਂ ਵੱਧ ਸਮਾਂ ਹੋ ਗਿਆ ਹੈ, ਉਹਨੂੰ ਕਿਸੇ ਨੇ ਛੇੜਛਾੜ ਕੀਤੀ ਹੈ, ਨਾਬਾਲਗ ਬੱਚੀ ਹੈ। ਅਸੀਂ ਵੀ ਪੁੱਛ-ਦੱਸ ਕੀਤੀ ਉਹਦੇ ਕੋਲੋਂ, ਸਾਰੇ ਅਫਸਰਾਂ ਦੇ ਧਿਆਨ 'ਚ ਲਿਆਂਦਾ ਹੈ, ਡਿਪਟੀਆਂ ਦੇ ਵੀ, ਐਸਪੀ ਦੇ ਵੀ, ਐਸਐਸਪੀ ਸਾਹਿਬ ਦੇ ਵੀ ਧਿਆਨ 'ਚ ਲਿਆਂਦਾ ਹੈ। ਬੇਦੀ ਨੂੰ ਵੀ ਤਿੰਨ ਚਾਰ ਵਾਰ ਆਪ ਮਿਲਿਆ ਇਸ ਸੰਬੰਧ ਦੇ ਵਿੱਚ ਵੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰੋ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕੋਈ ਵੀ ਘਟਨਾ, ਸਾਰੇ ਆਪਾਂ ਧੀਆਂ ਭੈਣਾਂ ਵਾਲੇ ਆ, ਕੋਈ ਵੀ ਆਪਦੀ ਬੱਚੀ ਦਾ ਨਾਂ ਇਸ ਤਰ੍ਹਾਂ ਨਹੀਂ ਲਵੇਗਾ ਵੀ ਮੇਰੀ ਬੱਚੀ ਨੂੰ ਇਹਨੇ ਛੇੜਛਾੜ ਕੀਤੀ ਹੈ, ਜਾਂ ਉਹਦਾ ਕੋਈ ਧੰਦਾ ਹੋਵੇ ਉਸ ਪਰਿਵਾਰ ਦਾ, ਕੋਈ ਪਹਿਲਾਂ ਉਸ ਤਰ੍ਹਾਂ ਇਸ ਤਰ੍ਹਾਂ ਦੀ ਬਲੈਕਮੇਲ ਕੀਤੀ ਹੋਵੇ ਤੇ ਫਿਰ ਅਸੀਂ ਕਹਿ ਦਈਏ ਵੀ ਇਹਨਾਂ ਪਰਿਵਾਰ ਦਾ ਧੰਦਾ ਹੈ। ਹੁਣ ਜਿੰਨੀਆਂ ਘਟਨਾਵਾਂ ਸਾਡੇ ਇੱਥੇ ਪੰਜਾਬ ਕਹਿ ਲਓ ਦੇਸ਼ ਵਿੱਚ ਵਾਪਰ ਰਹੀਆਂ ਨੇ ਛੋਟੀਆਂ ਬੱਚੀਆਂ ਨਾਲ, ਕੀ ਫਿਰ ਬੇਦੀ ਸਾਹਿਬ ਨੂੰ ਲੈ ਜਾਣਗੇ ਜੱਜਮੈਂਟ ਕਰਨ ਲਈ ਜਦੋਂ ਉਹਦੀ ਮੌਤ ਹੀ ਹੋ ਜਾਂਦੀ ਹੈ? ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀ ਲੂੰ ਕੰਡੇ ਖੜੇ ਕਰਨ ਵਾਲੀਆਂ ਘਟਨਾਵਾਂ ਵਾਪਰ ਰਹੀਆਂ ਨੇ, ਬੱਚੀਆਂ ਨੂੰ ਬਲਾਤਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਬੇਦੀ ਸਾਹਿਬ ਕੋਲ ਸਰਟੀਫਿਕੇਟ ਲੈ ਲੈਣ ਵੀ ਉਹ ਬਿਲਕੁਲ ਉਹਦਾ ਕਸੂਰ ਨਹੀਂ ਹੈਗਾ, ਠੀਕ ਹੈ ਨਹੀਂ? ਸੋ ਇਸ ਗੱਲ ਤੇ ਸਾਨੂੰ ਗਿਲਾ ਹੈ ਇਸ ਬੇਦੀ ਤੇ ਕਿ ਇਹ ਜੋ ਵਿਧਾਇਕ ਕਵੇ, ਚੋਰ ਜੇ ਵਿਧਾਇਕ ਇੱਥੇ ਬਣੇ ਗਏ ਨੇ, ਕੁਦਰਤੀ ਦਾਅ ਲੱਗ ਗਿਆ ਉਹਨਾਂ ਦਾ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਵੀ ਤੂੰ ਰਹਿਣਾ ਥਾਣੇਦਾਰ ਦਾ ਥਾਣੇਦਾਰ ਹੀ ਰਹਿਣਾ, ਤੈਨੂੰ ਸਿਪਾਹੀ ਨਹੀਂ ਲਾਂਦੇ। ਤੂੰ ਬੰਦਾ ਤੇਰਾ ਵਧੀਆ ਕੰਮ ਕਰ, ਯੋਗਤਾ ਤੇਰੇ 'ਚ ਹੋਏਗੀ, ਇੱਥੇ ਨਹੀਂ ਤਾਂ ਯਾਰ ਅਗਲੇ ਥਾਣੇ 'ਚ ਲਾ ਦੇਣਗੇ, ਥਾਣੇਦਾਰ ਨੂੰ ਥਾਣੇਦਾਰ ਹੀ ਲਾਉਣਗੇ। ਪਰ ਤੇਰੀ ਇਹ ਸਮਝ ਨਹੀਂ ਬਣਦੀ ਪਈ ਬਈ ਮੈਂ ਉਹ ਜਿਹੜੇ ਚੋਰ ਵਿਧਾਇਕ ਨੇ ਉਹਨਾਂ ਦੇ ਆਖੇ ਤੋਂ ਬਗੈਰ ਮੈਂ ਕੰਮ ਕਰਨਾ ਹੀ ਕੋਈ ਨਹੀਂ, ਤੇ ਤੈਨੂੰ ਲੱਗਣ ਦਾ ਕੀ ਫਾਇਦਾ ਹੈ ਜੀ ਬਦਨਾਮੀ ਕਰਾਉਣ ਨਾਲੋਂ? ਸੋ ਮੈਂ ਪਾਰਟੀ ਵੱਲੋਂ, ਵੱਖ-ਵੱਖ ਜਥੇਬੰਦੀਆਂ ਵੱਲੋਂ ਵੀ ਤੇਰਾ ਖਹਿੜਾ ਬੇਦੀ ਓਨਾ ਚਿਰ ਨਹੀਂ ਛੱਡਾਂਗੇ ਜਿੰਨਾ ਚਿਰ ਕੁੜੀ ਨੂੰ ਇਨਸਾਫ ਨਹੀਂ ਮਿਲਦਾ, ਓਨੀ ਦੇਰ ਤੱਕ ਤੇਰਾ ਖਹਿੜਾ ਨਹੀਂ ਛੱਡਾਂਗੇ। ਤੇ ਇੱਥੋਂ ਦੇ ਐਸਐਸਪੀ ਨੂੰ ਮੈਂ ਕਹਿਣਾ ਚਾਹਨਾ, ਮੇਰੇ ਸਾਥੀ ਨੇ ਵੀ ਅੱਗੇ ਬੋਲਦਿਆਂ ਕਿਹਾ ਹੈ ਕਿ ਤੁਸੀਂ ਇਹ ਛੱਡ ਦਿਓ, ਜਿਹੜਾ ਤੁਸੀਂ ਇਹ ਕੰਮ ਮੱਲਿਆ ਹੈ ਰਿਸ਼ਵਤਖੋਰੀ ਦਾ ਹੀ ਹੈ, ਹੋਰ ਕੀ ਹੈਗਾ ਹੈ? ਕੋਈ ਐਡਾ ਕਿਹੜਾ ਤੁਸੀਂ ਇਨਕਲਾਬ ਕਰਦੇ ਪਏ ਜੇ ਵੀ ਜਿਹੜਾ ਤੁਹਾਡਾ ਇਨਕਲਾਬ ਵਿੱਚ ਬ੍ਰੇਕ ਡਾਊਨ ਹੁੰਦੀ ਪਈ ਹੈ। ਇਹ ਲੁੱਟ ਦਾ ਕੰਮ ਹੀ ਸਾਰਾ, ਇਹ ਲੁਟੇਰੇ ਇਕੱਠੇ ਹੋਏ ਨੇ, ਰੀਡਰ ਨੂੰ ਲਿਆ ਕੇ ਬਿਠਾ ਦਿੱਤਾ ਹੈ। ਮੈਂ ਤਾਂ ਅੱਜ ਤੱਕ ਪਹਿਲੀ ਵਾਰੀ ਵੇਖਿਆ ਹੈ, ਠੀਕ ਹੈ ਪੜਤਾਲ ਤਾਂ ਐਸਐਸਪੀ ਦਾ ਕਰਨਾ ਫਰਜ਼ ਹੈ, ਪਰ ਸਾਰੇ ਜਿੰਨੇ ਵੀ ਅਫਸਰ ਨੇ ਉਹਨਾਂ ਸਾਰਿਆਂ ਦੀ ਪੜਤਾਲ ਉਹਦਾ ਰੀਡਰ ਕਰੇ ਵੀ ਇਹ ਕੇਸ ਠੀਕ ਹੈ ਕਿ ਗਲਤ ਹੈ। ਆਹ ਮੈਂ ਪਹਿਲੀ ਵਾਰੀ ਵੇਖਿਆ ਹੈ। ਸੋ ਇਹ ਮੈਨੂੰ ਲੱਗਦਾ ਵੀ ਤਾਲਮੇਲ ਆਮ ਆਦਮੀ ਪਾਰਟੀ ਦੇ ਕਿਸੇ ਵੱਡੇ ਲੀਡਰਾਂ ਨਾਲ ਹੈਗਾ ਹੈ।
ਉਹਨਾਂ ਨੂੰ ਰੀਚਾਰਜ ਕਰਾ ਆਉਂਦੇ ਨੇ, ਉਹਨਾਂ ਦਾ ਹਿੱਸਾ ਪੱਤੀ ਉਹਨਾਂ ਨੂੰ ਮਿਲ ਜਾਂਦਾ ਉਹਨਾਂ ਦਾ ਆਮ ਆਦਮੀ ਪਾਰਟੀ ਵਾਲਿਆਂ ਦਾ। ਇਸ ਕਰਕੇ ਸਾਰਾ ਜੁੰਡਲੀ ਰਲੀ ਬੈਠੀ ਹੈ। ਨਹੀਂ ਤਾਂ ਇਹੋ ਜਿਹੇ ਕੇਸ ਤਾਂ ਬਕਾਇਦਾ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜਦੋਂ ਕਿਸੇ ਬੱਚੀ ਨਾਬਾਲਗ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰਦੀ, ਨਾਲੋਂ ਨਾਲ ਪਰਚਾ ਦਰਜ ਕਰਨ ਦਾ ਹੁਕਮ ਹੈ। ਇਹ ਵੇਖ ਲੈ, ਇਹਨਾਂ ਨੂੰ ਕੋਈ ਹੈ ਹੀ ਨਹੀਂ ਇਸ ਤਰ੍ਹਾਂ ਦੀ। ਇੱਥੋਂ ਇਹ ਸਾਬਤ ਹੁੰਦਾ ਵੀ ਕੋਈ ਨਾ ਕੋਈ ਇਹਨਾਂ ਦੀ ਬੈਕ ਜ਼ਰੂਰ ਹੈ, ਇਹਨਾਂ ਦੀ ਪੂਛ ਜ਼ਰੂਰ ਗੰਢੀ ਹੋਈ ਕਿਤੇ ਨਾ ਕਿਤੇ। ਸੋ ਜਿਹੜਾ ਸਾਨੂੰ ਇਹਨਾਂ ਜਾਇਜ਼ ਕੰਮਾਂ ਲਈ ਜ਼ੋਰ ਲਾਣਾ ਪੈ ਰਿਹਾ, ਸੋ ਇਹਨਾਂ ਨੂੰ ਸ਼ਰਮ ਦਾ ਘਾਟਾ ਜਿਹੜੇ ਇਸ ਤਰ੍ਹਾਂ ਦੇ ਕੇਸ ਨਹੀਂ ਕਰ ਰਹੇ। ਜੇ ਤੁਸੀਂ ਹੁਣ ਆਂਦਾ ਪਿਆ ਵੀ ਹਾਂ ਵੀ ਕਿਵੇਂ ਬਈ, ਤੂੰ ਪਹਿਲਾਂ ਆ ਕੇ ਪੁੱਛ ਲੈ, ਜਦੋਂ ਆ ਸਵੇਰੇ ਆਇਆ ਲਾਣ ਦੀ ਲੋੜ ਹੀ ਨਾ ਪਵੇ, ਤੂੰ ਉਹਦੇ ਬਣਦੀ ਕਾਰਵਾਈ ਕਰ। ਇੱਕ ਹੋਰ ਗੱਲ ਹੈ ਇੱਥੇ, ਮਤਲਬ ਇੱਥੋਂ ਪਤਾ ਲੱਗਦਾ ਵੀ ਇਹ ਐਮਐਲਏ ਤੋਂ ਬਗੈਰ ਇੱਕ ਕਦਮ ਹੀ ਨਹੀਂ ਪੁੱਟ ਰਿਹਾ। ਇੱਥੇ ਇੱਕ ਬੰਦਾ 50 ਸਾਲ ਤੋਂ ਜਗ੍ਹਾ ਦਾ ਕਾਬਜ਼ ਹੈ, ਜ਼ਮੀਨ ਦਾ, ਕਿੱਲੇ ਦਾ, ਬਕਾਇਦਾ 50 ਸਾਲਾਂ ਤੋਂ ਗਰਦੌਰੀ ਨਾ ਹੈ। ਗਰਦੌਰੀ ਜਿਹਦੇ ਨਾਂ ਹੋਵੇ, ਉਹ ਬੰਦਾ ਆਪਦਾ ਮਕਾਨ ਬਣਾ ਸਕਦਾ, ਉੱਥੇ ਰਹਿ ਸਕਦਾ, ਆਪਦੀ ਜ਼ਮੀਨ ਵਿੱਚ ਫਸਲ ਬੀਜ ਸਕਦਾ ਹੈ, ਉਹਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਤੇ ਇਹ ਥਾਣੇਦਾਰ ਸਾਹਿਬ ਉਹਨੂੰ ਦਾਬਾ ਲਾ ਕੇ ਇੱਕ ਵਾਰੀ ਅੰਦਰ ਕੀਤਾ ਹੈ, 4-5 ਦਿਨ ਪਹਿਲਾਂ ਛਡਵਾਇਆ, ਹੁਣ ਫਿਰ ਦਾਬਾ ਲਾਉਂਦਾ ਹੈ ਵੀ ਉਹ ਜ਼ਮੀਨ ਇਹਦੇ ਨਾ ਵੜੀ। ਇਹਨੂੰ ਇਹ ਨਹੀਂ ਅਕਲ ਹੈਗੀ ਬਈ ਉਹ ਪੰਚਾਇਤ ਵਿਭਾਗ ਦੇ ਅਫਸਰਾਂ ਕੋਲ ਜਾਵੇ, ਉਹ ਅਦਾਲਤ ਵਿੱਚ ਜਾਵੇ, ਉਹ ਹੁਕਮਨਾਮਾ ਲਿਖਾ ਕੇ ਲਿਆਵੇ, ਫਿਰ ਤੈਨੂੰ ਕਹੇ ਵੀ ਇਹਨੂੰ ਲਿਆਓ, ਇਹਦੇ ਖਿਲਾਫ ਕਾਰਵਾਈ ਕਰੋ, ਫਿਰ ਕਾਰਵਾਈ ਹੋ ਜਾਵੇ, ਸਾਨੂੰ ਵੀ ਕੋਈ ਇਤਰਾਜ਼ ਨਹੀਂ। ਹੁਣ ਤੈਨੂੰ ਇਸ ਗੱਲ ਤੇ ਲਾਇਆ ਐਮਐਲਏ ਨੇ ਹਰੇਕ ਕੰਮ ਲਈ, ਜਿਹੜਾ ਕਾਨੂੰਨ ਵੀ ਯਾਰੀ ਨਾ ਦਿੰਦਾ ਹੋਵੇ, ਉਹਦੇ ਤੂੰ ਸ਼ਰੇਆਮ ਦਸੀਆਂ ਉਡਾ ਰਿਹਾ, ਅਸੀਂ ਤੈਨੂੰ ਕਿਵੇਂ ਬਖਸ਼ਾਂਗੇ? ਸੋ ਇਸ ਕਰਕੇ ਜਿਹੜੇ ਕੰਨ ਤੋਂ ਮਰਜ਼ੀ ਕੋਈ ਸੁਣੇ, ਅਸੀਂ ਇਹਨਾਂ ਦੀ ਪੂਛਾਂ ਉਹ ਚੁਕਾਵਾਂਗੇ, ਯਾਦ ਰੱਖਣਗੇ, ਕੋਈ ਵੀ ਗਲਤ ਕੰਮ ਨਹੀਂ ਕਰਨ ਦਿਆਂਗੇ। ਪੂਰੇ ਇਲਾਕੇ ਦੇ ਲੋਕਾਂ ਨੂੰ ਕਹਿੰਦੇ ਆ ਕਿ ਐਵੇਂ ਇਹਨਾਂ ਕੋਲ ਲੁੱਟ ਕਰਾਉਣ ਦੀ ਕੋਈ ਲੋੜ ਨਹੀਂ, ਕੋਈ ਇਹਨਾਂ ਨੂੰ ਪੈਸੇ ਦੇਣ ਦੀ ਲੋੜ ਨਹੀਂ ਹੈ। ਤੁਸੀਂ ਕੰਮ ਕਾਰ ਜਿਹੜਾ ਵੀ ਕਰਾਉਣਾ ਸਾਨੂੰ ਦੱਸੋ, ਕਿਸੇ ਬੰਦੇ ਦੀ ਕੋਈ ਇੱਕ ਦਵਾਨੀ ਨਹੀਂ ਲੱਗੇਗੀ, ਅਸੀਂ ਉਹਨਾਂ ਦਾ ਕੰਮ ਬਿਲਕੁਲ ਫ੍ਰੀ ਕਰਾਵਾਂਗੇ। ਇਹਨਾਂ ਦੀ ਕੀ ਮਜਾਲ ਹੈ ਤੁਹਾਡਾ ਕੰਮ ਘਰੇ ਕਰਕੇ ਨਾ ਦੇ ਕੇ ਆਣ। ਸੋ ਅਸੀਂ 30 ਸਾਲਾਂ ਦਾ ਮੇਰਾ ਤਜਰਬਾ ਹੈ, ਅੱਜ ਤੱਕ ਜਿਹੜਾ ਵੀ ਕੰਮ ਫੜਿਆ ਹੈ, 100 ਕੇਸ ਫੜੇ ਨੇ, 100 ਦੀ ਹੀ ਜਿੱਤ ਪ੍ਰਾਪਤ ਕੀਤੀ ਹੈ, ਕਦੇ ਹਾਰੇ ਨਹੀਂ ਅਸੀਂ। ਤੇ ਹੁਣ ਵੀ ਸਾਨੂੰ ਉਮੀਦ ਹੈ ਪੂਰੀ, ਜਿਹੜਾ ਵੀ ਕੇਸ ਫੜਦੇ ਆ ਉਹ ਅਸੀਂ ਜਿੱਤਦੇ ਆ, ਕਦੇ ਅੱਜ ਤੱਕ ਹਾਰੇ ਨਹੀਂ। ਇਹ ਵੀ ਅਸੀਂ ਪਰਚਾ ਦਰਜ ਕਰਾ ਕੇ ਇੱਥੋਂ ਜਾਣਾ ਹੈ, ਓਨੀ ਦੇਰ ਤੱਕ ਅਸੀਂ ਕਿਸੇ ਕੀਮਤ ਤੇ ਇੱਥੋਂ ਨਹੀਂ ਹਿੱਲਾਂਗੇ। ਲਗਾਤਾਰ ਸਾਨੂੰ ਰੋਜ਼ਾਨਾ ਇੱਥੇ ਭਾਵੇਂ ਆਉਣਾ ਪਿਆ, ਪ੍ਰੋਗਰਾਮ ਜ਼ਰੂਰ ਅਸੀਂ ਭਾਵੇਂ ਰੱਖੇ ਨੇ, ਪਰ ਉਹਨਾਂ ਨੂੰ ਸਫਲ ਬਣਾਉਣ ਲਈ ਕਰਾਂਗੇ ਕੰਮ। ਪਰ ਇਹ ਵੀ ਸਾਡੇ ਲਈ ਬਹੁਤ ਜ਼ਰੂਰੀ ਹੈ ਜਿੰਨਾ ਚਿਰ ਇਹ ਗੱਲ ਜਿਹੜੀ ਹੈ ਪਰਚਾ ਜਿਹੜਾ ਨਹੀਂ ਕਰਾਇਆ ਜਾਂਦਾ।
ਤੇ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਮਿਲ ਚੁੱਕੇ ਹੋ ਵੈਸੇ? ਇੱਕ ਮਹੀਨੇ ਦਾ ਲਗਭਗ ਸਮਾਂ ਕਹਿੰਦੇ ਹੋ ਗਿਆ ਹੈ, ਐਸਓਚਓ ਤੋਂ ਇਲਾਵਾ ਹੋਰ ਅਧਿਕਾਰੀਆਂ ਨੂੰ ਮਿਲੇ ਹੋ ਇਸ ਬਾਰੇ?
ਅਸੀਂ ਦੋ ਡੀਐਸਪੀ ਨੇ, ਬਲਜਿੰਦਰ ਸਿੰਘ ਤੇ ਬਲਕਾਰ ਸਿੰਘ, ਉਹਨਾਂ ਨੂੰ ਵੀ ਗੱਲ ਕੀਤੀ ਹੈ। ਉਹ ਕਹਿੰਦੇ ਵੀ ਕੋਈ ਇਲਾਕੇ 'ਚ ਕੰਮ ਹੋਵੇ, ਤੁਸੀਂ ਧਰਨਾ ਮੁਜ਼ਾਹਰਾ ਨਹੀਂ ਕਰਨਾ, ਸਾਨੂੰ ਆ ਕੇ ਦੱਸਣਾ ਹੈ। ਹੁਣ ਤਾਂ ਉਹ ਵੀ ਸੌ ਸੁੱਤੇ ਪਏ ਨੇ, ਕੱਲ੍ਹ ਤੇ ਕਿਹਾ ਹੋਇਆ ਉਹਨਾਂ ਨੂੰ ਵੀ ਅਸੀਂ ਸਵੇਰੇ ਧਰਨਾ ਲਾਣਾ ਹੈ, ਵੀ ਤੁਹਾਨੂੰ ਹੁਣ ਨੀਂਦ ਆ ਗਈ ਹੈ। ਐਸਐਸਪੀ ਨੇ ਵੀ ਧਿਆਨ ਦੋ ਵਾਰੀ ਲਿਆਂਦਾ ਹੈ। ਉਹ ਫੋਨ ਕਰਕੇ ਕਹਿੰਦਾ, ਯਾਰ ਤਸੱਲੀ ਕਰਾ ਇਹਨਾਂ ਦੀ। ਮੈਨੂੰ ਉਸ ਵੇਲੇ ਪਤਾ ਲੱਗ ਗਿਆ ਕੋਈ ਨਾ ਕੋਈ ਤਾਲ ਮੇਲ ਉਹਦੇ ਨਾਲ ਵੀ ਗੰਢਿਆ ਹੋਣਾ।
ਕਿਉਂਕਿ ਉੱਥੋਂ ਦਾ ਸਰਪੰਚ ਜਿਹੜਾ ਉਹ ਆਪਣੇ ਆਪ ਨੂੰ ਬੜਾ ਸਮਝਦਾ ਵੀ ਮੈਂ ਸੋਹਣੇ ਦਾ ਬੜਾ ਖਾਸ ਬੰਦਾ, ਮੇਰੇ ਮੁਤਾਬਕ ਸਾਰਾ ਕੰਮ ਚੱਲੇਗਾ। ਇਹ ਇਸ ਕਰਕੇ ਸਾਰਾ ਜੋ ਵੀ ਜੁੰਡਲੀ ਰਲੀ ਹੋਈ ਹੈ ਥਾਣੇਦਾਰ ਦੇ ਨਾਲ ਤੇ ਸਾਰੇ ਉੱਚ ਅਧਿਕਾਰੀ ਵੀ ਜਿਹੜੇ ਰਲੇ ਹੋਏ ਨੇ, ਕੋਈ ਵੀ ਕੰਮ ਕਾਰ ਜਿਹੜਾ ਲੋਕਾਂ ਦਾ ਜਾਇਜ਼ ਕੰਮ ਜਿਹੜਾ ਨਹੀਂ ਹੋ ਰਿਹਾ, ਲੋਕ ਬੜੇ ਖੱਜਲ ਖੁਆਰ ਹੋ ਰਹੇ ਨੇ। ਇਹ ਇਕੱਲੇ ਇੱਕ ਕੰਮ ਨਹੀਂ, ਸਾਰੇ ਦੇ ਸਾਰੇ ਕੰਮ ਹੀ ਇਸ ਤਰ੍ਹਾਂ ਦੇ ਹੋ ਰਹੇ ਨੇ।
ਮੈਂ ਦੁਕਾਨ ਤੇ ਗਈ ਸੀ ਤੇ ਉਹਨਾਂ ਨੇ ਘਰੋਂ ਆਇਆ ਤੇ ਉਹਨਾਂ ਨੇ ਕਿ ਮੈਨੂੰ ਗੰਦੀਆਂ ਹਰਕਤਾਂ ਕਰਨ ਲੱਗਿਆ। ਮੈਂ ਭੱਜ ਗਈ ਤੇ ਮੰਮੀ ਨੂੰ ਦੱਸਿਆ, ਮੰਮੀ ਕਹਿੰਦੀ ਡੈਡੀ ਨਹੀਂ ਦੱਸਣਾ, ਨਾਲ ਵੱਡਿਆਂ 'ਚ ਲੜਾਈ ਪੈ ਗਈ।
ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਬੱਚੀ ਦਾ ਮਾਮਲਾ ਸੀ ਛੇੜਛਾੜ ਦਾ, ਕਹਿੰਦੇ ਸੁਣਵਾਈ ਨਹੀਂ ਹੋ ਰਹੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਵੀਰ ਜੀ, ਇਹਦੇ ਸੰਬੰਧੀ ਇਹਨਾਂ ਦੀ ਦਰਖਾਸਤ ਨੂੰ ਮਸੂਲ ਹੋਈ ਸੀਗੀ। ਬੱਚੀ ਨੇਹਾ ਹੈ 9 ਸਾਲ ਦੀ, ਉਹ ਦੁਕਾਨ ਨੂੰ ਜਾ ਰਹੀ ਸੀ, ਕਿਸੇ ਨੇ ਕੋਈ ਗਲਤ ਇਸ਼ਾਰਾ ਕੀਤਾ ਹੈਗਾ ਜੀ। ਅਸੀਂ ਉਸੇ ਦਿਨ ਹੀ ਮੌਕੇ ਜਾ ਕੇ ਮੈਂ ਆਪਣੇ ਥਾਣੇਦਾਰ ਨੂੰ ਭੇਜ ਕੇ ਕਾਰਵਾਈ ਕਰਾਈ ਹੈ ਜੀ। ਹਰੇਕ ਪਿੰਡ 'ਚ ਜਾ ਕੇ ਹਰੇਕ ਪੰਚਾਇਤ ਦੇ ਬੰਦੇ ਤੋਂ, ਹਰੇਕ ਇਨਸਾਨ ਤੋਂ ਪੁੱਛਿਆ ਗਿਆ ਜੀ। ਲੇਕਿਨ ਇਹ ਦੋਵਾਂ ਪਰਿਵਾਰਾਂ 'ਚ ਆਪ ਨਜ਼ਦੀਕੀ ਦੋਨੇ ਪਰਿਵਾਰੀ, ਇਹਨਾਂ ਦਾ ਕੋਈ ਘਰੇਲੂ ਝਗੜਾ ਹੈਗਾ ਜੀ, ਪਾਰਟੀ ਬਾਈ ਦੇ ਬਣਾ ਤੇ ਇਹ ਬੈਠੀ ਹੈ ਜੀ, ਕੋਈ ਸੱਚਾਈ ਨਹੀਂ ਸਾਹਮਣੇ ਆਈ। ਅਸੀਂ ਇਸ ਸੰਬੰਧੀ ਜਿਹੜਾ ਕਲੰਦਰਾ ਤਿਆਰ ਕਰਕੇ ਦੋਵਾਂ ਧਿਰਾਂ ਨੂੰ ਪੇਸ਼ ਅਦਾਲਤ ਕਰਤਾ ਜੀ। ਜੋ ਸੱਚਾਈ ਹੈ ਜੱਜ ਸਾਹਿਬ ਨੂੰ ਮਾਨਯੋਗ ਅਦਾਲਤ ਨੂੰ ਦੱਸ ਦਿੱਤਾ ਗਿਆ ਜੀ। ਨਹੀਂ, ਸਾਡੀ ਜਿਹੜੀ ਪੜਤਾਲ ਦੋ ਏਐਸਆਈ ਤੋਂ ਕਰਾਈ ਗਈ ਪਹਿਲਾਂ ਜੀ, ਉਸ ਤੋਂ ਬਾਅਦ ਮੈਂ ਆਪ ਸੁਣਿਆ, ਲੇਡੀ ਕਾਂਸਟੇਬਲ ਸੀ, ਉਹਨਾਂ ਨੇ ਸੁਣਿਆ ਇਹਨਾਂ ਨੂੰ, ਲੇਕਿਨ ਇਹੋ ਜਿਹੀ ਗੱਲ ਕੋਈ ਨਹੀਂ ਹੋਈ ਜੀ। ਬੱਚੀ ਬਿਲਕੁਲ ਛੋਟੀ ਹੈ ਜੀ, ਇਹੋ ਜਿਹਾ ਮਸਲਾ ਨਹੀਂ ਹੈ, ਇਹ ਤਾਂ ਇਹਨਾਂ ਦਾ ਆਪਸਾ ਪਰਿਵਾਰਕ ਮਸਲਾ ਹੈ ਜੀ। ਅਸੀਂ ਜਿਹੜੀ ਡਿਊਟੀ ਕਰ ਰਹੇ ਹਾਂ ਬੜੀ ਇਮਾਨਦਾਰੀ ਔਰਤਾਂ ਪ੍ਰਤੀ, ਬੱਚਿਆਂ ਪ੍ਰਤੀ ਕਰ ਰਹੇ ਹਾਂ ਜੀ, ਪਰ ਇਹ ਜਿਹੜੇ ਕੁਝ ਲੋਕ ਹੈਗੇ ਆ ਉਹ ਕੰਮ ਨਾ ਕਰਨ ਦੇਣ ਕਰਕੇ ਜੀ ਵਿਘਨ ਪਾਉਂਦੇ ਆ ਜੀ, ਉਹ ਠੀਕ ਨਹੀਂ ਲੱਗਦਾ ਜੀ।
ਪਰ ਇਹਨਾਂ ਨੂੰ ਹੁਣ ਕਿਸ ਤਰ੍ਹਾਂ ਆਸ਼ਵਾਸਨ ਦਵਾਇਆ ਜਾਵੇਗਾ, ਜਿਸ ਤਰ੍ਹਾਂ ਧਰਨਾ ਪ੍ਰਦਰਸ਼ਨ ਲਗਾਤਾਰ ਅਸੀਂ ਜਾਰੀ ਰੱਖਾਂਗੇ?
ਮੈਂ ਇਹਨਾਂ ਨੂੰ ਆਪ ਗਿਆ ਜੀ, ਉੱਥੇ ਮਿਲਿਆ ਮੈਂ ਜਾ ਕੇ ਇਹਨਾਂ ਨੂੰ, ਮੈਂ ਵੀ ਤੁਸੀਂ ਜੋ ਤੁਹਾਡਾ ਹੈਗਾ ਏ ਤੁਸੀਂ ਮੇਰੇ ਨਾਲ ਚੱਲੋ, ਆਪਾਂ ਹਰੇਕ ਬੰਦੇ ਨਾਲ ਪੁੱਛ ਕੇ ਜੋ ਬਣਦੀ ਕਾਰਵਾਈ ਕਰਦੇ ਨੇ ਜੀ, ਪਰ ਤੁਸੀਂ ਥੋੜਾ ਜਿਹਾ ਉਹਦਾ ਦੇਖੋ ਨਾ ਜੀ, ਪਰ ਇਹ ਹੋਇਆ ਨਹੀਂ ਕੁਝ ਵੀ ਇਹਦੇ ਵਿੱਚ ਤਾਂ ਹੀ।
ਹੁਣ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ?
ਹਾਂਜੀ, ਪਹਿਲਾਂ ਵੀ ਜਾਂਦੀ ਜੀ, ਕੱਲ੍ਹ ਵੀ ਲੈ ਕੇ ਆਇਆ ਜੀ, ਇੱਕ ਮਾਨਯੋਗ ਅਦਾਲਤ ਦੇ ਕਲੰਦਰ ਪੇਸ਼ ਕੀਤੀ ਹੈ ਜੀ, ਇਹਨਾਂ ਸਾਰੀ ਸੱਚਾਈ ਲਿਖ ਕੇ ਦਿੱਤੀ ਹੈ ਜੀ। ਹਾਂਜੀ, ਮੋਟੀ ਦਰਖਾਸਤ ਦੀ ਤਫਤੀਸ਼ ਕਰਾਈ ਹੈ ਜੀ ਅਸੀਂ ਇਹਦੇ ਵਿੱਚ।
ਅੱਛਾ ਜੀ।
ਉਹਦੇ ਇਹ ਪਾਈ ਨਹੀਂ ਗਿਆ ਜੀ ਕੋਈ ਵੀ ਐਫਆਈਆਰ ਦਰਜ, ਲੇਕਿਨ ਇਸ ਪੜਤਾਲ ਸੀ, ਦਰਖਾਸਤ ਦੀ ਪੜਤਾਲ ਕੀਤੀ ਪਰ ਤੱਥ ਸਾਹਮਣੇ ਆਈ ਨਹੀਂ ਕੋਈ ਵੀ। ਫਿਰ ਵੀ ਕਹਿੰਦੇ ਆ ਦੁਬਾਰਾ ਫਿਰ ਪੜਤਾਲ ਕਰਾ ਦਿੰਦੇ ਜੀ, ਕੋਈ ਦਿੱਕਤ ਨਹੀਂ ਜੀ।